Waheguru ji ਕਾ khalsa, waheguru ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾ। ਹਰ ਹਰ ਨਾਮ ਸਦਾ ਸਦ ਜਾਪ। ਹੇ ਭਾਈ, ਜੋ ਹਰ ਪਰਮੇਸ਼ਰ ਤਤ ਪਦ ਦਾ ਲਖ ਅਰਥ ਰੂਪ ਹੈ, ਜੋ ਹਰੀ ਵਾਹਿਗੁਰੂ ਤੁੰਗ ਪਦ ਦਾ ਲਖ ਅਰਥ ਰੂਪ ਹੈ, ਉਸ ਦੇ ਅੰਮ੍ਰਿਤ ਨਾਮ ਨੂੰ ਅਸੀਂ ਸਦਾ ਸਦਾ ਜਾਪ ਜਪਣਾ ਕੀਤਾ ਹੈ। ਧਾਰ ਅਨੁਗ੍ਰਹ ਪਾਰ ਬ੍ਰਹਮ ਸੁਆਮੀ ਵਸਦੀ ਕੀਨੀ ਆਪ ਰਹਾਉ। ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਸੁਆਮੀ ਮਾਲਕ ਪਰਮੇਸ਼ਰ ਵਾਹਿਗੁਰੂ ਜੀ ਨੇ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਧਾਰ ਕੇ ਮੇਰੇ ਹਿਰਦੇ ਵਿੱਚ ਦੈਵੀ ਗੁਣਾਂ ਦੀ ਨਗਰੀ ਆਪ ਹੀ ਵਸਦੀ ਵਸਾਉਣਾ ਕੀਤੀ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜਿਸ ਕੇ ਸੇ ਫਿਰ ਤਿਨਹੀ ਸੰਭਾਲੇ ਬਿਨਸੇ ਸੋਗ ਸੰਤਾਪ। ਅਸੀਂ ਜਿਸ ਵਾਹਿਗੁਰੂ ਦੇ ਸੇਵਕ ਬਣੇ ਸੀ, ਉਸੇ ਨੇ ਹੀ ਫਿਰ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਜਾਣ ਕੇ ਸਾਨੂੰ ਸੰਭਾਲ ਲਿਆ ਹੈ ਅਤੇ ਜੋ ਵਿਛੋੜੇ ਕਰਕੇ ਸੋਗ ਗਮ ਹੋਣਾ ਸੀ ਜਾਂ ਸਰੂਪ ਦੀ ਨਾ ਪ੍ਰਾਪਤੀ ਕਰਕੇ ਜੋ ਚਿੱਤ ਦਾ ਸੰਤਾਪ ਭਲੀ ਪ੍ਰਕਾਰ ਤਪਣਾ ਸੀ, ਇਤਿਆਦਿ ਸਾਰੇ ਦੁੱਖ ਬਿਨਸੇ ਨਾਸ਼ ਹੋ ਗਏ ਹਨ। ਹਾਥ ਦੇ ਰਾਖੇ ਜਨ ਆਪਣੇ ਹਰ ਹੋਏ ਮਾਈ ਬਾਪ। ਆਪਣੇ ਜਨ ਦਾਸ ਨੂੰ ਕਿਰਪਾ ਦਾ ਹੱਥ ਦੇ ਕਰਕੇ ਰੱਖ ਲਿਆ ਹੈ ਅਤੇ ਪਰਮੇਸ਼ਰ ਜੀ ਆਪ ਹੀ ਮਾਈ ਮਾਤਾ ਬਾਪ ਪਿਤਾ ਦੀ ਨਿਆਈ ਸਾਡੇ ਰੱਖਿਅਕ ਹੋਏ ਹਨ। ਜੀ ਜੰਤ ਹੋਏ ਮਿਹਰਬਾਨਾ ਦਇਆ ਧਾਰੀ ਹਰਨਾਥ। ਜੀ ਜੰਤ ਸੂਖਮ ਸਥੂਲ ਭਾਵ ਛੋਟੇ ਵੱਡੇ ਜੀਵ ਜੰਤ ਸਾਰੇ ਹੀ ਸਾਡੇ ਉੱਤੇ ਮਿਹਰਬਾਨਾ ਦਇਆਵਾਨ ਹੋਏ ਹਨ, ਕਿਉਂਕਿ ਸਰਬ ਦੇ ਨਾਥ ਸੁਆਮੀ ਪਰਮੇਸ਼ਰ ਨੇ ਸਾਡੇ ਉੱਤੇ ਆਪਣੀ ਦਇਆ ਕਿਰਪਾ ਦ੍ਰਿਸ਼ਟੀ ਧਾਰੀ ਕੀਤੀ ਹੋਈ ਹੈ। ਨਾਨਕ ਸਰਨ ਪਰੇ ਦੁਖ ਭੰਜਨ ਜਾ ਕਾ ਬੜ ਪ੍ਰਤਾਪ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਭਾਵ ਨਾਸ਼ ਕਰਨ ਵਾਲੇ ਪਰਮੇਸ਼ਰ ਦੀ ਸ਼ਰਨ ਓਟ ਵਿੱਚ ਪਏ ਹਾਂ, ਜਿਸ ਦਾ ਸਾਰਿਆਂ ਤੋਂ ਵੱਡਾ ਪ੍ਰਤਾਪ ਤੇਜ ਪ੍ਰਤਾਪ ਹੈ। ਟੋਡੀ ਮਹੱਲਾ ਪੰਜਵਾ। ਸੁਆਮੀ ਸਰਨ ਪਰਿਓ ਦਰਬਾਰੇ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਮੈਂ ਆਪ ਜੀ ਦੇ ਸਾਧ ਸੰਗਤ ਰੂਪੀ ਦਰਬਾਰ ਦੀ ਸਰਨ ਓਟ ਵਿੱਚ ਪਿਆ ਹਾਂ। ਗਿਆਨ ਰੂਪੀ ਦਰਬਾਰੇ ਬਾਰੇ ਦਰਵਾਜ਼ੇ ਦੇ ਦਰ ਅੰਦਰ ਸਥਿਤ ਹੋ ਕੇ ਸ਼ਰਨ ਪਿਆ ਹਾਂ। ਕੋਟ ਅਪਰਾਧ ਖੰਡਨ ਕੇ ਦਾਤੇ ਤੁਝ ਬਿਨ ਕੌਣ ਉਧਾਰੇ। ਰਹਾਉ। ਹੇ ਕਰੋੜਾਂ ਜਨਮਾਂ ਦੇ ਅਪਰਾਧ ਗੁਨਾਹਾਂ ਨੂੰ ਖੰਡਨ ਨਾਸ ਕਰਨ ਵਾਲੇ ਸ਼ੁਭ ਗੁਣਾ ਨਾਮ ਦੇ ਦਾਤੇ ਪਰਮੇਸ਼ਰ ਜੀ, ਤੁਝ ਤੁਹਾਡੇ ਤੋਂ ਬਗੈਰ ਸਾਡਾ ਹੋਰ ਕੌਣ ਸੰਸਾਰ ਸਮੁੰਦਰ ਤੋਂ ਉਧਾਰ ਕਰਨ ਵਾਲਾ ਹੈ? ਭਾਵ ਮੈਨੂੰ ਕੋਈ ਤਾਰ ਨਹੀਂ ਸਕਦਾ। ਰਹਾਉ। ਵਿਸਰਾਮ ਦੇ ਕੇ ਅੱਗੇ ਕਿਰਪਾ ਕਰ ਰਹੇ ਆ। ਖੋਜਤ ਖੋਜਤ ਬਹੁ ਪ੍ਰਕਾਰੇ ਸਰਬ ਅਰਥ ਵਿਚਾਰੇ। ਬਹੁਤ ਪ੍ਰਕਾਰ ਖੋਜਦਿਆਂ ਲੱਭਦਿਆਂ ਲੱਭਦਿਆਂ ਵੇਦਾਂ ਸ਼ਾਸਤਰਾਂ ਦੁਆਰਾ ਸਾਰਾ ਅਰਥ ਸਿਧਾਂਤ ਇਹੋ ਹੀ ਵਿਚਾਰਿਆ ਹੈ। ਸਰਬ ਸਾਰੇ ਧਰਮ ਅਰਥ ਕਾਮ ਮੋਖ ਆਦਿ ਪਦਾਰਥਾਂ ਦੀ ਵਿਚਾਰ ਕਰਕੇ ਸਾਰਿਆਂ ਗ੍ਰੰਥਾਂ ਦੇ ਅਰਥ ਵਿਚਾਰ ਕੇ ਇਹ ਨਿਸ਼ਚੈ ਕੀਤਾ ਹੈ। ਕੀ ਨਿਸ਼ਚੈ ਕੀਤਾ ਹੈ? ਸਾਧ ਸੰਗ ਪਰਮਗਤ ਪਾਈਐ ਮਾਇਆ ਰਚ ਬੰਧ ਹਾਰੇ। ਹਾਂ, ਇਹ ਹੀ ਵਿਚਾਰ ਕੀਤੀ ਹੈ, ਇਹੋ ਨਿਸ਼ਚਾ ਕੀਤਾ ਕਿ ਸਾਧੂਆਂ ਦੀ ਸੰਗਤ ਨਾਲ ਮਿਲ ਕੇ ਹੀ ਪਰਮਗਤ ਕੇਵਲ ਮੁਕਤੀ ਨੂੰ ਪਾਈਦਾ ਹੈ ਅਤੇ ਮਾਇਆ ਦੇ ਰਚੇ ਹੋਏ ਬੰਧਨ ਵੀ ਹਾਰ ਜਾਂਦੇ ਹਨ। ਜੋ ਪੁਰਖ ਮਾਇਆ ਵਿੱਚ ਰਚ ਤਦਾਕਾਰ ਹੋਏ ਰਹਿੰਦੇ, ਉਹ ਕਰਤਾ ਭੋਗਤਾ ਦੇ ਬੰਧਨਾਂ ਵਿੱਚ ਬੰਨੇ ਹੋਏ ਅੰਤ ਨੂੰ ਆਪਣੇ ਮਨੁੱਖਾ ਜਨਮ ਨੂੰ ਵਿਸ਼ਿਆਂ ਰੂਪੀ ਜੂਏ ਵਿੱਚ ਹਾਰ ਕੇ ਚਲੇ ਜਾਂਦੇ। ਚਰਨ ਕਮਲ ਸੰਗ ਪ੍ਰੀਤ ਮਨ ਲਾਗੀ, ਸੁਰਜਨ ਮਿਲੇ ਪਿਆਰੇ। ਜਿਨ੍ਹਾਂ ਜਨਾਂ ਦੀ ਗੁਰੂ ਸਾਹਿਬ ਜੀ ਦੇ ਚਰਨਾਂ ਕਮਲਾਂ ਨਾਲ ਮਨ ਦੀ ਪ੍ਰੀਤੀ ਲੱਗ ਗਈ ਹੈ, ਉਹਨਾਂ ਸੁਰਜਨ ਸ੍ਰੇਸ਼ਟ ਜਨਾਂ ਨੂੰ ਪਿਆਰੇ ਪਰਮੇਸ਼ਰ ਜੀ ਮਿਲ ਗਏ। ਉਹਨਾਂ ਨੂੰ ਸੁਰ ਸ੍ਰੇਸ਼ਟ ਤਾਈ ਨੂੰ ਜਨ ਪੈਦਾ ਕਰਨ ਵਾਲੇ ਪਿਆਰੇ ਅਕਾਲ ਪੁਰਖ ਜੀ ਮਿਲ ਗਏ। ਨਾਨਕ ਆਨੰਦ ਕਰੇ ਹਰ ਜਪ ਜਪ ਸਗਲੇ ਰੋਗ ਨਿਵਾਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਗੁਰਮੁਖ ਗੁਰਾਂ ਦੁਆਰਾ ਪਰਮੇਸ਼ਰ ਦੇ ਜਾਪ ਨੂੰ ਜਪ ਕੇ ਆਤਮਿਕ ਆਨੰਦ ਨੂੰ ਮਾਨਣਾ ਕਰਦੇ ਹਨ ਅਤੇ ਉਹਨਾਂ ਦੇ ਸਾਰੇ ਅਗਿਆਨ ਆਦਿਕ ਰੋਗ ਨਿਵਰਤ ਕਰ ਦਿੱਤੇ ਹਨ। ਟੋਡੀ ਮਹੱਲਾ ਪੰਜਵਾ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਟੋਡੀ ਰਾਗਣੀ ਦੇ ਵਿੱਚ ਮਹੱਲਾ ਪੰਜਵਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਘਰ ਤੀਸਰੇ ਸੁਰਤਾਲ ਦੇ ਅੰਦਰ ਚੌਪਦੇ ਚਾਰ ਪਦਿਆਂ ਵਾਲਾ ਭਾਵ ਚਾਰ ਚਾਰ ਪੌੜੀਆਂ ਵਾਲੇ ਸ਼ਬਦ ਪਹਿਲਾਂ ਮੰਗਲ ਕਰਦਿਆਂ ਤਾੜ ਕੇ ਸਿੱਖਿਆ ਰੂਪ ਵਿੱਚ ਉਚਾਰਨ ਕਰਦੇ ਆ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਾਂ ਹਾਂ ਲਪਟਿਓ ਰੇ ਮੂੜੇ ਕਛੂ ਨਾ ਥੋਰੀ। ਰੇ ਤੋਂ ਭਾਵ ਹੇ ਮੂੜੇ ਮੂਰਖ ਜੀਵ, ਝੂਠੇ ਕਰਤੱਵਾਂ ਨੂੰ ਹਾਂ ਹਾਏ ਨਾ ਕਰ, ਹਾਂ ਹਾਏ ਨਾ ਕਰ, ਮਨ ਕਰਕੇ ਹਾਏ ਨਾ ਕਰ ਤੇ ਤਨ ਕਰਕੇ ਵੀ ਹਾਏ ਨਾ ਕਰ। ਹੇ ਮੂਰਖ ਜੀਵ, ਤੂੰ ਇਹਨਾਂ ਮਾਇਆ ਮਾਇਕੀ ਪਦਾਰਥਾਂ ਦੇ ਹੰਕਾਰ ਵਿੱਚ ਹਾਂ ਹਾਂ ਕਰਦਾ ਹੋਇਆ ਲੰਪਟ ਹੋ ਰਿਹਾ ਹੈ। ਤੈਨੂੰ ਇਹਨਾਂ ਵਿੱਚੋਂ ਕੁਝ ਵੀ ਹਾਸਲ ਨਹੀਂ ਹੋਣਾ, ਕਿਉਂਕਿ ਤੇਰੀ ਉਮਰ ਥੋੜ੍ਹੀ ਹੈ। ਇਹਨਾਂ ਪਦਾਰਥਾਂ ਨਾਲ ਥੋੜ੍ਹੀ ਜਿਹੀ ਪ੍ਰੀਤੀ ਵੀ ਨਾ ਕਰ, ਕਿਉਂਕਿ ਇਹਨਾਂ ਪਦਾਰਥਾਂ ਵਿੱਚੋਂ ਅੰਤ ਨੂੰ ਕੁਝ ਵੀ ਨਾਲ ਨਹੀਂ ਜਾਣਾ। ਹੇ ਮੂਰਖ ਜੀਵ, ਹਾਂ ਹਾਂ ਖਬਰਦਾਰ ਹੋ, ਜਿਸ ਮਾਇਆ ਵਿੱਚ ਤੂੰ ਲਪਟਿਓ ਖਚਿਤ ਫਸਿਆ ਹੋਇਆ ਹੈ, ਉਹ ਕਛੂ ਕੁਝ ਥੋੜ੍ਹੀ ਜਿਹੀ ਵੀ ਤੇਰੀ ਨਹੀਂ ਹੈ। ਤੇਰੋ ਨਹੀਂ ਸੋ ਜਾਨੀ ਮੋਰੀ ਰਹਾਉ। ਜੋ ਮਾਇਆ ਤੇਰੀ ਨਹੀਂ ਹੈ, ਉਸ ਨੂੰ ਮੇਰੀ ਭਾਵ ਆਪਣੀ ਕਰਕੇ ਜਾਣੀ ਬੈਠਾ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਆਪਨ ਰਾਮ ਨ ਚੀਨੋ ਖਿਨੁਆ, ਜੋ ਪਰਾਈ ਸੋ ਆਪਣੀ ਮਨੁਆ। ਹੇ ਪੁਰਖ, ਆਪਨ ਆਪਣੇ ਰਾਮ ਪਰਮੇਸ਼ਰ ਨੂੰ ਤੂੰ ਇੱਕ ਖਿਨੁਆ ਖਿਨ ਮਾਤਰ ਵੀ ਚੀਨੋ ਜਾਣਿਆ ਨਹੀਂ। ਜੋ ਪਰਾਈ ਬਿਗਾਨੀ ਇਸਤਰੀ ਦੇਹ ਪਰਾਈ ਮਾਇਆ ਹੈ, ਉਸ ਨੂੰ ਤੂੰ ਆਪਣੀ ਮਨੁਆ ਮੰਨਿਆ ਹੋਇਆ ਹੈ। ਨਾਮ ਸੰਗੀ ਸੋ ਮਨ ਨ ਬਸਾਇਓ, ਛੋਡ ਜਾਹਿ ਵਾਹੂ ਚਿਤ ਲਾਇਓ। ਜੋ ਨਾਮ ਤੇਰਾ ਲੋਕ ਪਰਲੋਕ ਵਿੱਚ ਸੰਗੀ ਸਾਥੀ ਹੋਣਾ ਹੈ, ਉਸ ਨਾਮ ਨੂੰ ਤੂੰ ਮਨ ਹਿਰਦੇ ਵਿੱਚ ਨਹੀਂ ਵਸਾਉਣਾ ਕੀਤਾ। ਜਿਹੜੇ ਸੰਬੰਧੀਆਂ ਪਦਾਰਥਾਂ ਨੂੰ ਛੱਡ ਜਾਣਾ ਹੈ, ਵਾਹੂ ਉਹਨਾਂ ਨਾਲ ਤੂੰ ਚਿੱਤ ਲਾਇਆ ਆ। ਜਿਹੜੀ ਮਾਇਆ ਇੱਥੇ ਹੀ ਛੱਡ ਜਾਣੀ ਹੈ, ਉਸ ਨਾਲ ਤੂੰ ਚਿੱਤ ਲਾਇਆ ਹੋਇਆ ਹੈ। ਸੋ ਸੰਚਿਓ ਜਿਤ ਭੂਖ ਤਿਸਾਇਓ, ਅੰਮ੍ਰਿਤ ਨਾਮ ਤੋਸਾ ਨਹੀਂ ਪਾਇਓ। ਤੂੰ ਉਹ ਧਨ ਨੂੰ ਸੰਚਿਓ ਇਕੱਠਾ ਕੀਤਾ ਹੈ ਜਿਸ ਨਾਲ ਤੂੰ ਤ੍ਰਿਸ਼ਨਾ ਰੂਪੀ ਭੁੱਖ ਕਰਕੇ ਪਿਆਸਾ ਰਹਿੰਦਾ। ਜੋ ਅੰਮ੍ਰਿਤ ਅਮਰ ਕਰਨ ਵਾਲਾ ਨਾਮ ਦਾ ਪਰਲੋਕ ਦੇ ਤੋਸਾ ਸਫ਼ਰ ਕਰਨ ਵਾਸਤੇ ਖਰਚਾ ਤੇ ਖੁਰਾਕ ਹੈ, ਉਸ ਨੂੰ ਤੂੰ ਪਾਇਆ ਹੀ ਨਹੀਂ ਹੈ। ਅਰਥਾਤ ਜਿਵੇਂ ਪੁਰਾਣੇ ਸਮਿਆਂ ਵਿੱਚ ਬੀਬੀਆਂ ਖੰਡ, ਘਿਓ, ਮੈਦਾ ਇਹਨਾਂ ਤਿੰਨਾਂ ਨੂੰ ਮਿਲਾ ਕੇ ਪ੍ਰਸ਼ਾਦਾ ਪਕਾਉਂਦੀਆਂ ਸਨ, ਜੋ ਮੁਸਾਫਰ ਨੂੰ ਰਸਤੇ ਕੰਮ ਆਉਂਦਾ ਸੀ, ਉਸ ਨੂੰ ਤੋਸਾ ਕਹਿੰਦੇ ਸਨ। ਇਸੇ ਪ੍ਰਕਾਰ ਹੇ ਜੀਵ, ਤੂੰ ਪਰਮੇਸ਼ਰ ਦੇ ਅੰਮ੍ਰਿਤ ਨਾਮ ਰੂਪੀ ਤੋਸੇ ਨੂੰ ਪਰਲੋਕ ਦੇ ਰਸਤੇ ਵਾਸਤੇ ਆਪਣੇ ਪੱਲੇ ਨਹੀਂ ਬੰਨ੍ਹਿਆ, ਜਿਸ ਵਿੱਚ ਭਗਤੀ ਰੂਪ ਖੰਡ, ਗਿਆਨ ਰੂਪ ਮੈਦਾ ਤੇ ਪ੍ਰੇਮ ਰੂਪੀ ਘਿਓ ਹੈ, ਉਹ ਤੂੰ ਪ੍ਰਾਪਤ ਹੀ ਨਹੀਂ ਕੀਤਾ। ਕਾਮ ਕ੍ਰੋਧ ਮੋਹ ਕੂਪ ਪਰਿਆ, ਗੁਰ ਪ੍ਰਸਾਦ ਨਾਨਕ ਕੋ ਤਰਿਆ। ਕਾਮ ਦੇ ਫੁਰਨੇ, ਕ੍ਰੋਧ ਦੇ ਫੁਰਨੇ ਤੇ ਮੋਹ ਰੂਪੀ ਕੂਪ ਖੂਹ ਦੇ ਵਿੱਚ ਤੂੰ ਪਿਆ ਹੈ।
ਤੇ ਪੈ ਰਿਹਾ ਹੈ। ਕਾਮ ਕ੍ਰੋਧ ਤੇ ਮੋਹ ਆਦਿਕਾਂ ਦੀ ਬਹੁਲਤਾ ਕਰਕੇ ਤੂੰ ਸੰਸਾਰ ਵਿਕਾਰਾਂ ਰੂਪੀ ਖੂਹ ਦੇ ਵਿੱਚ ਪੈ ਰਿਹਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਕੋਈ ਵਿਰਲਾ ਹੀ ਇਹਨਾਂ ਵਿਕਾਰਾਂ ਤੋਂ ਬਚ ਕੇ ਸੰਸਾਰ ਸਮੁੰਦਰ ਤੋਂ ਤਰਿਆ ਹੈ। ਟੋਡੀ ਮਹੱਲਾ ਪੰਜਵਾ। ਹਮਾਰੈ ਏਕੈ ਹਰੀ ਹਰੀ, ਆਨ ਅਵਰ ਸਿਆਣ ਨ ਕਰੀ ਰਹਾਉ। ਹੇ ਭਾਈ, ਹਮਾਰੇ ਸਾਡੇ ਚਿੱਤ ਦੀ ਬਿਰਤੀ ਏਕੈ ਕਹੀਏ ਇੱਕ ਹਰੀ ਪਰਮੇਸ਼ਰ ਦੇ ਨਾਮ ਕਰਕੇ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹੋ ਗਈ ਹੈ, ਭਾਵ ਨਾਮ ਦੇ ਆਸਰੇ ਹੋ ਗਈ। ਇਸ ਲਈ ਅਸੀਂ ਜਨਾਂ ਨੇ ਆਨ ਹੋਰ ਦੁਐਤ ਵਾਲੀ ਅਵਰ ਅਸਥਾਨ ਵਿੱਚ ਜਾ ਕੇ ਕਿਸੇ ਦੀ ਸਿਆਣ ਸਿਆਣ ਹੀ ਨਹੀਂ ਕੀਤੀ। ਅਸੀਂ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਆਨ ਦੂਜੇ ਦੀ ਸਿਆਣ ਗਿਆਤ ਹੀ ਨਹੀਂ ਕੀਤੀ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਵੱਡੇ ਭਾਗ ਗੁਰ ਆਪਣਾ ਪਾਇਓ, ਗੁਰ ਮੋਕੋ ਹਰ ਨਾਮ ਦ੍ਰਿੜਾਇਓ। ਵੱਡਿਆਂ ਭਾਗਾਂ ਕਰਮਾਂ ਕਰਕੇ ਅਸੀਂ ਆਪਣੇ ਗੁਰ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਨੂੰ ਪਾਇਆ ਹੈ ਤੇ ਉਹਨਾਂ ਸਤਿਗੁਰਾਂ ਨੇ ਮੋਕੋ ਮੈਨੂੰ ਪਰਮੇਸ਼ਰ ਦਾ ਨਾਮ ਦ੍ਰਿੜਾਇਓ, ਦ੍ਰਿੜ ਕਰਵਾ ਦਿੱਤਾ ਹੈ। ਹਰ ਹਰ ਜਾਪ ਤਾਪ ਬ੍ਰਤ ਨੇਮਾ, ਹਰ ਹਰ ਧਿਆਇ ਕੁਸਲ ਸਭ ਖੇਮਾ। ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਹੀ ਸਾਡਾ ਜਾਪ ਜਪ ਤਾਪ ਤਪ ਵਰਤ ਤੇ ਨੇਮ ਯਮ ਨੇਮ ਆਦਿਕ ਸਾਧਨ ਹੈ। ਹਰੀ ਪਰਮੇਸ਼ਰ ਦਾ ਜਾਪ ਹੀ ਤਪ ਬ੍ਰਤ ਤੇ ਨੇਮ ਹੈ ਅਤੇ ਪਾਪਾਂ ਦੇ ਹਾਰਕ ਪਰਮੇਸ਼ਰ ਦਾ ਨਾਮ ਧਿਆਉਣੇ ਕਰਕੇ ਸਾਰੇ ਖੇਮਾ ਸੁੱਖ ਤੇ ਕੁਸਲ ਆਨੰਦ ਹੋਏ ਹਨ। ਸਾਰੇ ਕੁਸਲ ਸੁੱਖ ਤੇ ਖੇਮਾ ਰੱਖਿਆ ਹੁੰਦੀ ਹੈ, ਖੇਮਾ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਆਚਾਰ ਵਿਵਹਾਰ ਜਾਤ ਹਰ ਗੁਨੀਆ, ਮਹਾ ਆਨੰਦ ਕੀਰਤਨ ਹਰ ਸੁਨੀਆ। ਸ੍ਰੇਸ਼ਟ ਬਣਨ ਵਾਸਤੇ ਆਚਾਰ ਚੰਗੇ ਕਰਮ ਕਰਨੇ, ਬੈਕੁੰਠ ਵਿੱਚ ਬਜ਼ੁਰਗਾਂ ਨੂੰ ਪੁੰਨ ਦਾਨ ਰੂਪ ਵਿਵਹਾਰ ਵਪਾਰ ਕਰਕੇ ਫਲ ਪਹੁੰਚਾਉਣ ਵਾਸਤੇ ਆਦਿ ਆਪਣੇ ਜੀਵਨ ਨੂੰ ਸ੍ਰੇਸ਼ਟ ਬਣਾਉਣ ਵਾਸਤੇ ਸ੍ਰੇਸ਼ਟ ਕਰਤੱਵ ਕਰਨੇ, ਦੂਸਰਿਆਂ ਦੀ ਕਲਿਆਣ ਕਰਨ ਵਾਸਤੇ ਕੋਈ ਪੁੰਨ ਦਾਨ ਆਦਿਕ ਵਪਾਰ ਕਰਨਾ ਤੇ ਉੱਤਮ ਜਾਤੀ ਜਾਤ ਬੁੱਧੀ ਨੂੰ ਉੱਤਮ ਬਣਾਉਣਾ, ਇਹੋ ਹੀ ਹੈ ਜੋ ਅਸੀਂ ਪਰਮੇਸ਼ਰ ਨੂੰ ਗੁਨੀਆਂ ਵਿਚਾਰਿਆ ਹੈ। ਸਭ ਕੁਝ ਹਰੀ ਨੂੰ ਹੀ ਵਿਚਾਰਿਆ ਹੈ। ਸਾਨੂੰ ਉਦੋਂ ਦਾ ਮਹਾ ਬੜਾ ਭਾਰੀ ਆਨੰਦ ਪ੍ਰਾਪਤ ਹੋਇਆ ਹੈ ਜਦੋਂ ਦਾ ਹਰ ਪਰਮੇਸ਼ਰ ਦਾ ਕੀਰਤਨ ਜਸ ਸੁਨੀਆਂ ਸੁਣਨਾ ਕੀਤਾ ਹੈ। ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਿਹ ਮਹਿ ਆਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਠਾਕੁਰ ਸੁਆਮੀ ਅਕਾਲ ਪੁਰਖ ਨੂੰ ਪਾ ਲਿਆ ਹੈ, ਉਸ ਦੇ ਹਿਰਦੇ ਰੂਪੀ ਗ੍ਰਹਿ ਘਰ ਦੇ ਵਿੱਚ ਸਾਰਾ ਕੁਝ ਹੀ ਆ ਗਿਆ। ਭਾਵ ਉਹਨਾਂ ਨੂੰ ਧਰਮ, ਅਰਥ, ਕਾਮ, ਮੋਖ ਆਦਿ ਸਭ ਪਦਾਰਥ ਪ੍ਰਾਪਤ ਹੋ ਗਏ ਹਨ। ਟੋਡੀ ਮਹੱਲਾ ਪੰਜਵਾ, ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਥਲੀ ਭਾਵ ਮਾਰਵਾੜ ਦੇ ਰੇਤਲੇ ਇਲਾਕੇ ਦੀ ਸੰਗਤ ਆਈ ਤੇ ਆ ਕੇ ਕਿਹਾ, ਸਤਿਗੁਰੂ ਜੀ ਸਾਡੀ ਬੋਲੀ ਵਿੱਚ ਸਾਨੂੰ ਪਵਿੱਤਰ ਉਪਦੇਸ਼ ਦੇਣਾ ਕਰੋ। ਤਾਂ ਸੁਣ ਕੇ ਸਤਿਗੁਰੂ ਜੀ ਨੇ ਟੋਡੀ ਰਾਗਣੀ ਦੇ ਅੰਦਰ ਚੌਥੇ ਸੁਰਤਾਲ ਵਿੱਚ ਦੋ ਦੋ ਪਦਿਆਂ ਵਾਲੇ ਦੋ ਸ਼ਬਦ ਉਹਨਾਂ ਦੇ ਪਰਥਾਏ ਪਹਿਲਾਂ ਮੰਗਲ ਕਰਦਿਆਂ ਉਚਾਰਨ ਕੀਤੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਾਇਆ ਜਾਂਦਾ ਹੈ। ਰੂੜੋ ਮਨ ਹਰ ਰੰਗੋ ਲੋੜੈ, ਗਾਲੀ ਹਰ ਨੀਹੁ ਨ ਹੋਏ ਰਹਾਉ। ਹੇ ਭਾਈ, ਇਹ ਮਨ ਵਿਸ਼ਿਆਂ ਦੀ ਕੁਸੰਗਤ ਕਰਕੇ ਅਪਵਿੱਤਰਤਾ ਵਿੱਚ ਫਸਿਆ ਹੋਇਆ ਰੂੜੋ ਸੁੰਦਰ ਪਰਮੇਸ਼ਰ ਦੇ ਰੰਗੋ ਪ੍ਰੇਮ ਨੂੰ ਲੋੜੈ ਚਾਹੁੰਦਾ ਹੈ, ਪਰੰਤੂ ਕਮਾਈ ਕਰਨ ਤੋਂ ਬਗੈਰ ਨਿਰੀਆਂ ਗਾਲੀ ਗੱਲਾਂ ਕਰਨ ਦੇ ਨਾਲ ਪਰਮੇਸ਼ਰ ਦਾ ਨੇਹ ਭਾਵ ਪ੍ਰੇਮ ਪ੍ਰਾਪਤ ਨਹੀਂ ਹੋ ਸਕਦਾ। ਗੱਲੀ ਜੇ ਸੋ ਪਾਈਐ ਤੋਤਾ ਕਿਉ ਫਾਸੈ, ਕਿ ਤੋਤਾ ਕਿਉਂ ਫਸਦਾ। ਹਉ ਢੂਢੇਦੀ ਦਰਸ਼ਨ ਕਾਰਨ ਬੀਥੀ ਬੀਥੀ ਪੇਖਾ। ਹਉ ਅਸੀਂ ਪਰਮੇਸ਼ਰ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਵੇਦਾਂ ਸ਼ਾਸਤਰਾਂ ਦੀ ਢੂਢੇਦੀ ਖੋਜ ਕੀਤੀ ਤੇ ਇੰਦਰੀਆਂ ਰੂਪ ਸਾਧਨਾ ਰੂਪ ਬੀਥੀ ਬੀਥੀ, ਬੀਥੀ ਨਾਮ ਗਲੀ ਦਾ ਹੁੰਦਾ, ਗਲੀ ਗਲੀ ਦੁਆਰਾ ਉਸਦੇ ਸਰੂਪ ਨੂੰ ਪੇਖਾ ਵੇਖਣਾ ਚਾਹੁੰਦੇ ਸੀ। ਬਿਰਥੀਆਂ ਬਿਰਤੀਆਂ ਰੂਪ ਗਲੀਆਂ ਗਲੀਆਂ ਵਿੱਚ ਉਸ ਦੇ ਸਰੂਪ ਨੂੰ ਵੇਖਦੇ ਫਿਰਦੇ ਸੀ, ਪਰ ਦਰਸ਼ਨ ਨਾ ਹੋ ਸਕੇ। ਗੁਰਮਿਲ ਭਰਮ ਗਵਾਇਆ ਹੈ, ਪਰੰਤੂ ਪੂਰੇ ਸਤਿਗੁਰਾਂ ਨਾਲ ਮਿਲਣੇ ਕਰਕੇ ਭੇਦ ਭਰਮ ਕਰਤੱਵ ਕਰਤੱਤ ਭਰਮ ਆਦਿ ਗਵਾਇਆ ਗਵਾਉਣਾ ਕੀਤਾ ਹੈ। ਇਹ ਬੁੱਧ ਪਾਈ ਮੈਂ ਸਾਧੂ ਕੰਨੋ ਲੇਖ ਲਿਖਿਓ ਧੁਰ ਮਾਥੈ। ਇਹ ਸ੍ਰੇਸ਼ਟ ਬੁੱਧੀ ਦੀ ਦਾਤ ਮੈਂ ਸੰਤਾਂ ਮਹਾਤਮਾ ਦੇ ਕੰਨੋਂ ਦਾ ਪਾਸੋਂ ਪਾਈ ਹੈ, ਕਿਉਂਕਿ ਮੇਰੇ ਮਾਥੈ ਮਸਤਕ ਤੇ ਆਦੋਂ ਹੀ ਈਸਰ ਨੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ ਸਰੂਪ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੋਇਆ ਸੀ। ਇਹ ਬਿਧ ਨਾਨਕ ਹਰ ਨੈਣ ਅਲੋਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਬਿਧ ਤਰੀਕੇ ਦੇ ਨਾਲ ਅਸੀਂ ਹਰ ਪਰਮੇਸ਼ਰ ਦੇ ਦਰਸ਼ਨਾਂ ਨੂੰ ਮਨ, ਬੁੱਧ, ਵੈਰਾਗ, ਵਿਵੇਕ ਰੂਪੀ ਨੇਤਰਾਂ ਦੇ ਨਾਲ ਅਲੋਏ ਦੇਖਣਾ ਕੀਤਾ ਹੈ। ਟੋਡੀ ਮਹੱਲਾ ਪੰਜਵਾ।
ਗਰਭ ਗਹਿਲੜੋ ਮੂੜੜੋ ਹੀਓ ਰੇ। ਰੇ ਤੋਂ ਭਾਵ ਹੇ ਭਾਈ, ਇਹ ਮੂੜੜੋ ਮੂਰਖ ਜੀਵ ਦਾ ਹੀਓ ਹਿਰਦਾ ਗਰਭ ਹੰਕਾਰ ਆਦਿਕਾਂ ਦਾ ਗਹਿਲੜੋ ਪਕੜਿਆ ਹੋਇਆ ਹੈ, ਹੰਕਾਰ ਵਿੱਚ ਗਹਿਲੜੋ ਬਾਵਰਾ ਹੋਇਆ ਰਹਿੰਦਾ ਹੈ। ਹੀਓ ਮਹਿਰਾਜ ਰੀ ਮਾਇਓ ਡੀਹਰ ਨਿਆਈ ਮੋਹ ਫਾਕਿਓ ਰੇ ਰਹਾਉ। ਹੇ ਭਾਈ ਮਹਾਰਾਜ, ਮਹਾਰਾਜ ਭਾਵ ਪਰਮੇਸ਼ਰ ਰੀ ਦੀ ਪੈਦਾ ਕੀਤੀ ਮਾਇਓ ਮਾਇਆ ਇਸ ਜੀਵ ਦੇ ਹੀਓ ਹਿਰਦੇ ਵਿੱਚ ਵਸ ਰਹੀ ਹੈ। ਰੇ ਹੇ ਭਾਈ, ਇਉਂ ਡੀਹਰ ਡਾਇਣ ਦੇ ਨਿਆਈ ਵਾਂਗ ਮਾਇਆ ਦੇ ਮੋਹ ਨੇ ਜੀਵਾਂ ਦੇ ਹਿਰਦੇ ਨੂੰ ਫਾਕਿਓ, ਫੱਕ ਭਾਵ ਖਾ ਲਿਆ ਹੈ। ਆਪਣੇ ਮੋਹ ਰੂਪੀ ਮੂੰਹ ਵਿੱਚ ਪਾ ਕੇ ਇਸ ਜੀਵ ਸਾਰਿਆਂ ਦਾ ਫੱਕਾ ਮਾਰ ਲਿਆ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਘਣੋ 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 ਸਦ ਲੋੜੈ ਬਿਨ ਲਹਿਣੇ ਕੈਠੈ ਪਾਇਓ ਰੇ। ਇਹ ਜੀਵ ਹਰ ਵਕਤ ਹੀ ਘਣੋ ਬਹੁਤੇ ਪਦਾਰਥ, ਘਣੋ ਬਹੁਤੇ ਸੁੱਖ ਤੇ ਘਣੋ ਬਹੁਤਾ ਜਿਉਣਾ ਲੋੜਦਾ ਹੀ ਰਹਿੰਦਾ ਹੈ। ਬਾਲਕ ਅਵਸਥਾ ਵਿੱਚ ਵੀ ਘਣੇ ਪਦਾਰਥਾਂ ਨੂੰ, ਜਵਾਨੀ ਵਿੱਚ ਵੀ ਘਣੇ ਪਦਾਰਥਾਂ ਨੂੰ ਤੇ ਬੁਢੇਪੇ ਵਿੱਚ ਵੀ ਸਦਾ ਘਣੇ ਪਦਾਰਥਾਂ ਨੂੰ ਲੋੜੈ ਚਾਹੁੰਦਾ ਹੈ। ਘਣੋ ਬਹੁਤੇ ਪੁਰਖਾਂ ਨਾਲ ਮਿਲ ਕੇ, ਘਣੋ ਬਹੁਤੇ ਯਤਨ ਕਰਕੇ ਘਣੋ ਬਹੁਤਿਆਂ ਪਦਾਰਥਾਂ ਨੂੰ ਸਦਾ ਹੀ ਚਾਹੁੰਦਾ ਹੈ। ਪਰ ਹੇ ਭਾਈ, ਲਹਿਣੇ ਭਾਗਾਂ ਤੋਂ ਬਿਨਾਂ ਬਗੈਰ ਕੈਠੈ ਕਿਸ ਤਰ੍ਹਾਂ ਕਿੱਥੋਂ ਪ੍ਰਾਪਤ ਕਰ ਸਕਦਾ ਹੈ? ਲਹਿਣੇ ਪ੍ਰਾਪਤੀ ਦੇ ਲੇਖ ਬਿਨਾਂ ਕਿਸ ਤਰ੍ਹਾਂ ਪਾ ਸਕਦਾ ਹੈ? ਭਾਵ ਨਹੀਂ ਪਾ ਸਕਦਾ। ਮਹਿ ਰਾਜ ਰੋ ਗਾਥ ਵਾਹੂ ਸਿਓ ਲੁਬੜਿਓ, ਨਿਹਭਾਗੜੋ ਪਾਹਿ ਸੰਜੋਇਓ ਰੇ। ਹੇ ਭਾਈ ਮਹਿਰਾਜ, ਮਹਾਰਾਜ ਪਰਮੇਸ਼ਰ ਦੀ ਜੋ ਗਾਥ ਮਾਇਆ ਹੈ, ਰੋ ਤੋਂ ਭਾਵ ਦਾ ਗਾਥ ਪਦਾਰਥ ਸਰੀਰ ਦਿੱਤਾ ਹੋਇਆ ਹੈ, ਵਾਹੂ ਉਸ ਨਾਲ ਇਹ ਜੀਵ ਲੁਬੜਿਓ ਲੁਭਾਇਮਾਨ ਹੋ ਰਿਹਾ। ਨਿਹਭਾਗੜੋ ਭਾਗਾਂ ਤੋਂ ਹੀਣਾ ਪੁਰਖ ਤ੍ਰਿਸ਼ਨਾ ਕ੍ਰੋਧ ਮਾਤਾ ਦੇ ਗਰਭ ਦੀ ਪਾਹੇ ਅਗਨੀ ਵਿੱਚ ਸੰਜੋਇਓ ਮਿਲਿਆ ਰਹਿੰਦਾ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ। ਇਸ ਲਈ ਰੇ ਹੇ ਭਾਈ ਸਗਲੋ ਸਾਰੇ ਸਾਧੂ ਸ੍ਰੇਸ਼ਟ ਜਨਾਂ ਦੀ ਮਨ ਚਿੱਤ ਲਗਾ ਕੇ ਸੀਖ ਸਿੱਖਿਆ ਸੁਣਿਆ ਕਰ, ਜਿਸ ਕਰਕੇ ਤੇਰੇ ਸਾਰੇ ਪ੍ਰਾਸ਼ਤ ਪਾਪ ਮਿਟਿਓ ਮਿਟ ਜਾਣਗੇ। ਜਾ ਕੋ ਲਹਿਣੋ ਮਹਿਰਾਜ ਰੀ ਗਾਠੜੀਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਸ ਨੂੰ ਮਹਿਰਾਜ ਪਰਮੇਸ਼ਰ ਦੀ ਭਗਤੀ ਰੂਪੀ ਗਠੜੀ ਗੁਰਾਂ ਦੁਆਰਾ ਲਹਿਣੋਂ ਪ੍ਰਾਪਤ ਹੋਈ ਹੈ, ਜਿਸ ਨੂੰ ਹਿਰਦੇ ਰੂਪੀ ਗਠੜੀ ਵਿੱਚ ਪਰਮੇਸ਼ਰ ਦੀ ਲਹਿਣੋਂ ਪ੍ਰਾਪਤੀ ਦਾ ਭਗਤੀ ਰੂਪੀ ਪਦਾਰਥ ਪ੍ਰਾਪਤ ਹੋਇਆ ਹੈ, ਉਹ ਜਨ ਪੁਰਖ ਫਿਰ ਮਾਤਾ ਦੇ ਗਰਭਾਸ ਗਰਭ ਵਿੱਚ ਨਹੀਂ ਪੌੜਿਓ ਪੈਂਦਾ। ਵਾਹਿਗੁਰੂ ਵਾਹਿਗੁਰੂ Waheguru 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 ji ਕਾ khalsa, waheguru ਜੀ ਕੀ ਫਤਿਹ।